ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਵੀਰ ਨਾ John Deere ਦਾ ਇੰਜਨ 20,000 ਚ ਹੋ ਜਾਂਦਾ, ਇਹ ਵਾਲੀ ਗੱਲ ਬਹੁਤ ਵੀਰ ਮੰਨਦੇ ਨਹੀਂ, ਤੇ ਅੱਜ ਇੰਜਨ ਆਪਣੇ ਸਾਹਮਣੇ ਨਿਰਭੈ ਵੀਰਾ ਚਲੋ ਕਰਦਾ ਵੀ ਪਿਆ, ਤੇ ਆਪਾਂ ਵੀਰੇ ਨੂੰ ਪੁੱਛ ਵੀ ਲੈਣਾ ਕੱਲੀ ਕੱਲੀ ਚੀਜ਼ ਇਹਦੀ ਕਿੰਨੇ ਦੀ ਆਈ ਆ, ਕੀ ਹਿਸਾਬ ਕਿਤਾਬ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਠੀਕ ਠਾਕ ਜੀ?
ਠੀਕ ਠਾਕ ਜੀ।
ਸਭ ਚੜ੍ਹਦੀ ਕਲਾ ਵੀਰ ਜੀ। ਵੀਰੇ, ਇਹਦਾ ਇੰਜਨ ਇਹ LT model ਆ ਹਨਾ?
ਹਾਂਜੀ।
ਕਿੰਨੇ ਪੈਸੇ ਇੱਥੇ ਲੱਗਣਗੇ?
ਇਹ ਤੇ 17,000 ਰੁਪਏ ਦਾ ਸਮਾਨ ਆਉਂਦਾ, 17 ਤੋਂ 18,000 ਦਾ।
17 ਤੋਂ 18?
ਹਾਂ।
ਲੇਬਰ ਤੋਂ ਬਿਨਾਂ ਹਨਾ?
ਲੇਬਰ ਤੋਂ ਬਿਨਾਂ ਸਮਾਨ ਸਮਾਨ ਇਹਨਾਂ ਦਾ।
ਤੇ ਜੇ ਲੇਬਰ ਵਿੱਚ ਪਾ ਲਈਏ ਆਈਡੀਆ?
ਉਹ ਅੱਡੋ ਅੱਡਾ ਕੋਈ 5000 ਲੈਂਦਾ, ਕੋਈ 6000 ਲੈਂਦਾ, ਅੱਡੋ ਅੱਡਾ ਕੋਈ ਹਰ ਇੱਕ ਦਾ।
ਫਿਰ ਯਾਰ ਵੀਰੇ ਏਜੰਸੀ ਵਾਲੇ ਵੀਰ ਫਿਰ ਸੱਚ ਹੀ ਕਹਿੰਦੇ ਆ ਇਹ ਵਾਲੀ ਗੱਲ, ਕਿਉਂਕਿ ਇਹ ਆਪਣੇ ਵੀਰਾਂ ਨੇ ਕਿਹਾ ਸੀ ਨਾ, ਤੇ ਥੱਲੇ ਵੀਰ ਮੰਨਦੇ ਨਹੀਂ ਸੀ John Deere ਇੰਨੇ ਦਾ ਉਹਨੇ ਦਾ ਉਹ।
ਇਹ ਹਾਂ, ਸੱਚ।
ਇਹ ਮੈਂ ਤਾਂ ਪੁੱਛਦਾ, ਤੁਸੀਂ ਤਾਂ ਪ੍ਰੈਕਟੀਕਲ ਕਰਦੇ ਪਏ ਹੋ।
ਇਹ ਨਾ ਵੀਰੇ ਆਏ ਆ ਹੁਣ ਆਪਣਾ ਟਰੈਕਟਰ ਆਪਾਂ ਇਹਦੀ ਸਰਵਿਸ ਵਗੈਰਾ ਟਾਈਮ ਸਿਰ ਕਰਦੇ ਆ, ਇਹਦਾ ਤੇਲ ਇਸੇ ਕੁਆਲਿਟੀ ਦਾ ਵਧੀਆ ਕੰਪਨੀ ਦਾ ਪਾਉਣੇ ਆ, ਫੇਰ ਇਹਦਾ 20,000 ਰੁਪਏ ਹੀ ਲੱਗਦਾ।
ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਹੁਣ ਇਹ ਮਿੱਟੀ ਪਾ ਕੇ ਜਾਂ ਇਹ 'ਚ ਮਾੜਾ ਤੇਲ ਪਾ ਕੇ ਚਲਾਇਆ ਹੋਇਆ, ਇਹਨੇ ਕਰੈਂਕ ਰਗੜੀ ਹੋਈ, ਫੇਰ ਆਪਾਂ 20,000 ਕਹੀ ਜਾਂਦੇ ਆ।
ਹੂੰ ਹੂੰ।
ਜਦੋਂ ਏਜੰਸੀ ਵਾਲੇ 50,000 ਰੁਪਈਆ ਮੰਗ ਲੈਂਦੇ ਆ ਜ਼ਿਮੀਂਦਾਰ ਤੋਂ, ਅਗਲਾ ਕਹਿੰਦਾ ਤੂੰ ਪਹਿਲਾਂ ਕਹਿੰਦਾ ਸੀਗਾ 20,000 ਲੱਗੂ, ਹੁਣ 50,000 ਕਾਹਦਾ ਦਈਏ?
ਹਾਂ,
ਕਰੈਂਕ ਤੋਂ ਬਿਨਾਂ ਬਿਨਾਂ।
ਕਰੈਂਕ ਤੋਂ ਬਿਨਾਂ ਬਿਨਾਂ।
ਹਾਂ
ਜੇ ਮਤਲਬ ਇਦੋਂ ਥੱਲੇ ਕਰਨਾ ਫਿਰ ਉਹਦੇ ਆ।
ਹਾਂ, ਫੇਰ ਪੈਸੇ ਵੱਧ ਜਾਂਦੇ ਆ, ਉਹ ਗ੍ਰੈਂਡ ਕਰਦੇ ਆ, ਹੈੱਡ ਦਾ ਕੰਮ ਨਿਕਲ ਆਉਂਦਾ।
ਹੂੰ ਹੂੰ
ਆਪਾਂ ਜਦੋਂ ਕੋਈ ਚੀਜ਼ ਲੈਂਦੇ ਆ, ਆਪਾਂ ਕਾਹਤੋਂ ਕਹਿੰਦੇ ਵੀ ਇਹ ਘੱਟ ਚੱਲੀ ਲੈਣੀ ਚਾਹੀਦੀ ਆ ਜਾਂ ਘੱਟ ਚੱਲੀ ਭਾਲਦੇ ਆ ਆਪਾਂ।
ਹੂੰ ਹੂੰ
ਘੱਟ ਚੱਲਣ ਦਾ ਮਤਲਬ ਇਹਦੀ ਹਰ ਇੱਕ ਚੀਜ਼ ਜਿਹੜੀ ਆ ਪੁਰਜਾ, ਉਹਦਾ ਘਸਾਈ ਦਾ ਇਹ ਤੇ ਅਸਰ ਪੈਣਾ, ਹਰ ਇੱਕ ਚੀਜ਼ ਤੇ ਅਸਰ ਪੈਣਾ।
ਹੂੰ। ਕੱਲੀ ਕੱਲੀ ਚੀਜ਼।
ਹਾਂ, ਫਿਰ ਇਹ ਇਹੋ ਜਿਹਾ ਟਰੈਕਟਰ ਇਹਨੂੰ ਪੈਸੇ ਲਾ ਕੇ ਤੁਸੀਂ ਨਵਾਂ ਬਣਾ ਸਕਦੇ ਆ।
ਠੀਕ ਹੈ।
ਆਪਣੇ ਲੋਕੀ ਹੈੱਡ ਨੂੰ ਗ੍ਰਾਈਂਡ ਕਰਾ ਲਿਆ, ਐਂ ਕਰਾ ਲਿਆ, ਫਲਾਣਾ ਕਰਾ ਲਿਆ, ਪਰ ਜਿਹੜੇ ਗੋਰੇ ਆ ਉਹ ਕਹਿੰਦੇ ਦੋ ਵਾਰਾਂ ਤਿੰਨ ਵਾਰਾਂ ਇਹਦਾ ਪੈਸਟਨ ਸਲੀਬਾਂ ਚੇਂਜ ਕਰੋ, ਉਦੋਂ ਬਾਅਦ ਚ ਤੀਜੀ ਵਾਰ ਜਦੋਂ ਕਰਨਾ ਹੈੱਡ ਬਦਲ ਦਿਓ, ਹਾਂ ਨਵਾਂ ਲਾਓ।
ਹੂੰ ਹੂੰ ਹੂੰ। ਹੈੱਡ ਨਵਾਂ ਹੀ ਲਾ ਦਿਓ।
ਫੇਰ ਆ ਹੁਣ ਹਰ ਇੱਕ ਚੀਜ਼ ਘਸਦੀ ਆ, ਮੈਂ ਤੁਹਾਨੂੰ ਦਿਖਾਉਣਾ ਜਿਹੜੀ ਵੀ ਚੀਜ਼ ਚੱਲਦੀ ਆ, ਜੇ ਜ਼ਿਆਦਾ ਚੱਲਿਆ ਹੋਊਗਾ ਤੇ ਉਹਨੇ ਘਸਣਾ ਹੀ ਘਸਣਾ।
ਹੂੰ ਹੂੰ।
ਇਹ ਚ ਨਿਕਲਣੀ ਨਹੀਂ, ਮੈਂ ਹੁਣ ਤੇਲ ਲਾ ਕੇ ਪਾਤੀ ਨਾ, ਫਾਵਾ ਬਣ ਜਾਣਾ।
ਅੱਛਾ।
ਆਹ ਇਹ ਥੱਲੇ ਇੱਥੇ ਕੇਮ ਸ਼ਾਫਟ ਆ, ਕੇਮ ਸ਼ਾਫਟ ਦੇ ਉੱਤੇ ਕੱਪ ਆ, ਕੱਪ ਦੇ ਵਿੱਚ ਇਹਦੀ ਪੁਸ਼ ਰਾਡ ਚੱਲਣੀ ਜਿਹੜੀ।
ਹੂੰ
ਇਹ ਹਰ ਇੱਕ ਚੀਜ਼ ਦੀ ਘਸਾਈ ਆ, ਜਿੰਨਾ ਜ਼ਿਆਦਾ ਚੱਲਿਆ ਹੋਊਗਾ ਟਰੈਕਟਰ ਫਿਰ ਇਹੋ ਜਿਹੇ ਖਰਚੇ ਨਿਕਲੇ ਆਉਂਦੇ ਆ।
ਹੂੰ ਹੂੰ
ਹੁਣ ਇਹਦੀਆਂ ਜਿਹੜੀਆਂ ਕੌਲੀਆਂ ਆਈਆਂ, ਮੈਂ ਉਹੀ ਆਪਾਂ ਪੜ੍ਹੇ ਘੱਟ ਆ ਉਸ ਕੰਮ ਤੇ, ਜਿਹੜੀ ਇਹ ਕੌਲੀ ਇਹਦੀ ਇਹ ਬਦਲਣੀ ਨਹੀਂ ਪਈ ਆਪਾਂ ਨੂੰ, ਹਾਂ ਠੀਕ ਸੀਗੀ ਉਹ।
ਹੂੰ। ਹਾਂ ਹਾਂ, ਇਹ ਜ਼ਰੂਰਤ ਨਹੀਂ। ਠੀਕ ਆ ਵੀਰੇ।
ਹੋਰ ਆਹ ਪੈਸਟਨ ਸਲੀਬਾਂ ਚੇਂਜ ਕਰਤੀਆਂ, ਕੋਈ ਖਰਚਾ ਵਾਧੂ ਨਹੀਂ ਪਿਆਗਾ, ਕੋਈ ਹੈੱਡ ਨਹੀਂ, ਆਪਣਾ ਹੈੱਡ ਦੀਆਂ ਸੀਟਾਂ ਸੂਟਾਂ ਲੱਗਦੀਆਂ ਨਹੀਂ ਸੀਗੀਆਂ, ਇਕੱਲੇ ਵਾਲ ਪਾ ਕੇ ਉਹਨੂੰ ਗ੍ਰਾਈਂਡ ਕਰਾ ਕੇ ਜਿਹੜੇ ਹੈੱਡ ਦਾ ਕੰਮ ਕਰਦੇ ਆ, ਆਪਣਾ ਕੰਮ ਚੱਲ ਗਿਆ।
ਹੂੰ ਹੂੰ। ਇਹ ਵੀਰੇ ਕਹਿਣ ਦਾ ਮਤਲਬ ਇੱਥੋਂ ਉੱਤੋਂ ਉੱਤੋਂ ਖੋਲਿਆ, ਥੱਲਿਓਂ ਜੇ ਚੈੱਕ ਕਰਨਾ ਹੋਵੇ ਵੀ ਕਿੰਨਾ ਕੁ ਰਹਿੰਦਾ, ਉਹ ਕਿਵੇਂ ਪਤਾ ਲੱਗਾ?
ਹਾਂ ਪਤਾ ਲੱਗ ਉਹ ਜਿਹੜੇ ਕਰੈਂਕ ਵਾਲੇ ਆਪਣੇ ਟੁਕੜੀਆਂ ਪੀਸ ਚੇਂਜ ਕੀਤੇ ਨਾ, ਜੇ ਆਪਾਂ ਸਮੇਂ ਸਿਰ ਇਹਦਾ ਇੰਜਣ ਕਰਦੇ ਰਹਿੰਦੇ ਹਾਂ ਤੇ ਇਹਦੀ ਕਰੈਂਕ ਤੇ ਦਾਗ ਪੈਂਦੇ ਹੀ ਨਹੀਂਗੇ।
ਹੂੰ ਹੂੰ।
ਆ ਇਹਦੇ ਪੀਸ ਚੇਂਜ ਕੀਤੇ ਆਪਾਂ, ਆਹ ਦੇਖੋ।
ਅੱਛਾ ਜੀ।
ਇਹ ਵੀ ਲਗਭਗ ਠੀਕ ਪਈ। ਇੱਕ ਮੈਂ ਹੋਰ ਗੱਲ ਕਰਦਾ ਉਸਤਾਦ ਤੇਰੇ ਨਾਲ, ਇਹ ਆਪਾਂ ਆਹ ਟਰੈਕਟਰ ਦਾ ਕੰਮ ਕਰਨਾ,
ਹੂੰ। ਹਾਂਜੀ।
ਜੇ ਟਰੈਕਟਰ 'ਚ ਪੈਸਟਨ ਇਸੇ ਕੰਪਨੀ ਦੇ ਹੁੰਦੇ ਮੈਂ ਬਦਲਣੇ ਨਹੀਂ ਸੀ। ਜਾਣੀ ਕਿ ਜੇ ਇਹਦੇ LT model ਦੇ ਓਰੀਜਨਲ ਪੈਸਟਨ ਹੁੰਦੇ ਫਿਰ ਮੈਂ ਬਦਲਣੇ ਨਹੀਂ ਸੀ।
ਅੱਛਾ। ਹਾਂ। ਕਿਉਂ, ਉਹ ਪਹਿਲਾਂ ਕਿਸੇ ਨੇ ਚੇਂਜ ਕਰੇ ਜਾਂ ਕਿਵੇਂ? ਤੇ ਪਹਿਲਾਂ ਵੀ ਇੰਜਣ ਇਹਦਾ ਹੋਇਆ?
ਇਹ ਜਦੋਂ, ਹਾਂ, ਇਹ ਜਦੋਂ ਇੰਜਣ ਇਹਦਾ ਹੋਇਆ ਨਾ, ਇਹਦੇ V2 ਵਾਲਾ ਸਮਾਨ ਪੈ ਗਿਆ, ਜਿਹੜਾ ਮੋਟੀ ਨਿਊਜ਼ਲ ਵਾਲਾ ਸਮਾਨ ਹੁੰਦਾ।
ਹਾਂਜੀ। ਠੀਕ ਆ, ਉਹ ਮਿਸਤਰੀ ਵੀਰ ਕਿਸੇ ਤੋਂ ਹੋ।
ਨਹੀਂ ਨਹੀਂ, ਉਹਦਾ ਕੋਈ ਕਸੂਰ ਨਹੀਂਗਾ। ਜਦੋਂ ਆਪਾਂ John Deere ਦੀ ਇੰਜਣ ਦੀ ਕਿੱਟ ਲੈਣੀ ਆ, ਜਿਹੜੀ ਤੁਹਾਨੂੰ ਮੈਂ ਦੱਸਿਆ 16-17 ਹਜ਼ਾਰ ਰੁਪਏ 'ਚ, ਉਹ ਬੰਦ ਡੱਬਾ ਆਉਣਾ, ਉਹ 'ਚ ਰਿੰਗ, ਪੈਸਟਨ, ਸਲੀਬਾਂ, ਪਿੰਨਾਂ, ਜਿਹੜਾ ਸਮਾਨ ਇਹਦਾ ਇੰਜਣ ਕਰਨ ਵਾਸਤੇ ਕਰੈਂਕ ਤੋਂ ਬਿਨਾਂ ਸਮਾਨ ਪੈਣਾ, ਉਹ ਚੀਜ਼ਾਂ ਜਿਹੜੀਆਂ ਖਰਾਬ ਹੁੰਦੀਆਂ ਉਹ ਵਿੱਚ ਆ ਜਾਂਦੀਆਂ ਇਹਦੇ।
ਹਾਂਜੀ। ਹੂੰ ਹੂੰ ਹੂੰ। ਨਹੀਂ ਤੇ ਫਿਰ ਆਪਾਂ ਨੂੰ ਪਤਾ ਕਿਵੇਂ ਲੱਗੂ ਉਹ ਵੀਰ ਨੇ ਮਤਲਬ ਕਿਵੇਂ ਉਹਨੇ ਸਿੱਧੇ John Deere ਦਾ ਕਹਿ ਕੇ ਲੈ ਲਿਆ ਹੋਊਗਾ।
ਹਾਂ, ਜਿਵੇਂ ਹੁਣ ਨਾ ਜਦੋਂ ਤੁਸੀਂ ਏਜੰਸੀ ਦੇ ਥਰੂ ਕੰਮ ਕਰਦੇ ਆ, ਤੁਸੀਂ ਇਹਦਾ ਚੈਸੀ ਨੰਬਰ ਪਾ ਕੇ ਬੰਦੇ ਹੁਣ ਲਗਭਗ ਸਾਰੇ ਉਹਦੇ ਮੁਤਾਬਕ ਸਮਾਨ ਮੰਗਾਓ ਕਿੱਟ,
ਹੂੰ ਹੂੰ ਹੂੰ। ਏਜੰਸੀ ਦਾ ਚੇਸੀ ਨੰਬਰ ਪਾਓ ਵੀ ਸਾਡੇ ਮਾਡਲ ਨੂੰ ਆਹ ਚੀਜ਼ ਆਉਣੀ ਹੈ ਤੇ ਉਹੀ ਪਾਓ।
ਆਹ ਚੀਜ਼ ਆਉਣੀ ਆ। ਇਹਦੇ ਪੈਲਸਨ ਵਾਲੀ ਨਿਊਜ਼ਲ ਆ। ਹੁਣ ਜੇ ਇਹਦੇ ਨਿਊਜ਼ਲ ਮੋਟੀ ਪਾਈ ਹੁੰਦੀ ਜਾਂ ਕਿਸੇ ਨੇ ਹੈੱਡ ਚੇਂਜ ਕੀਤਾ ਹੁੰਦਾ, ਫੇਰ ਆਹ ਚੱਲ ਜਾਣੀ ਸੀ, ਕੋਈ ਦਿੱਕਤ ਨਹੀਂ ਆਉਣੀ ਸੀ।
ਹੂੰ।
ਇਹਦੀ ਆਵਾਜ਼ ਦਾ ਵੀ, ਇਹਦੀ ਖਿਚਾਈ ਦਾ ਵੀ, ਇਹਦੀ ਜਿਹੜੀ ਮਿੱਠੀ ਜੀ ਆਵਾਜ਼ ਹੋਣੀ ਆ ਆਹ ਖਜ਼ਾਨੇ ਦੀ, ਜਿਹੜੀ ਇਹਦੀ ਆ, ਇਹਦੀ ਥੋੜੀ ਜਿਹੀ ਕੜਕੇ ਵਾਲੀ ਦੀ ਆਵਾਜ਼।
ਠੀਕ ਹੈ।
ਹਾਂ, ਜਿਵੇਂ ਤੁਸੀਂ ਉਹ LT model start ਹੁੰਦਾ ਵੇਖੋਗੇ, ਉਹਦੀ ਆਵਾਜ਼ ਹੋਰ ਆ।
ਕੜਕਣੀ ਆਉਣੀ ਹੈ।
ਉਹ ਇਸੇ ਕਰਕੇ ਹੀ ਆ।
ਠੀਕ ਹੈ।
ਬਾਅਦ ਚ ਨਾ ਜਦੋਂ ਆ ਚੇਂਜ ਹੋ ਜਾਂਦਾ, ਕਹਿ ਨਹੀਂ ਸਕਦੇ ਇਹਦੀ ਖਿਚਾਈ ਵੱਧ ਹੋਵੇ ਉਹਦੇ ਨਾਲੋਂ, ਪਰ ਕੰਪਨੀ ਨੇ ਇਹਨੂੰ ਇਹ ਦਿੱਤਾ ਸੀ।
ਹੂੰ ਹੂੰ। ਵੀ ਓਰੀਜਨਲ ਚੀਜ਼ ਇਹਦੀ ਇਹ ਆ।
ਜਿਹੜਾ ਇਹਨਾਂ ਦਾ 70 ਹਾਰਸ ਪਾਵਰ ਟਰੈਕਟਰ ਆਉਂਦਾ 5310 S, ਤੁਹਾਨੂੰ ਉਦੋਂ ਵੀ ਦੱਸਿਆ ਸੀ, ਉਹ ਚ ਆਹ ਆਉਂਦੇ ਪੈਸਟਨ।
ਹੂੰ। ਉਹਦੇ ਚਾਹ ਆਉਂਦੇ ਆ। ਮਾੜਾ ਲਾਗੇ ਕਰਕੇ ਵੀਰਾਂ ਨੂੰ ਦਿਖਾਇਓ, ਆਪਣੇ ਦਿਖਾਈ ਚ ਨਹੀਂ।
ਇਹਦਾ ਇੱਕ ਪੈਸਟਨ ਦਾ ਆਪਸ ਵਿੱਚ 1300 ਰੁਪਏ ਦਾ ਫਰਕ ਸੀਗਾ।
ਠੀਕ, ਇੱਕ ਦਾ।
ਹਾਂ, ਇਹ 1300 ਰੁਪਈਆ ਉਹ ਇਹਦੇ ਨਾਲੋਂ ਮਹਿੰਗਾ ਸੀ। ਪੱਕਾ ਨਹੀਂਗਾ, 1100 ਵੀ ਹੋ ਸਕਦਾ, 1200 ਵੀ ਹੋ ਸਕਦਾ। ਉਹਨੇ ਕਿੰਨਾ ਸੀ ਫਰਕ ਪਤਾ ਕੁਛ ਹੈ? ਇੰਨਾ ਕੁ ਸੀ, 12 1300 ਦੇ ਵਿੱਚ ਵਿੱਚ ਆ।
ਹੂੰ।
ਅਗਲਾ ਕਹੇ, ਆਪਾਂ ਤਾਂ ਕਹਿੰਦੇ ਵੀ ਅਸੀਂ ਪੁੱਛਿਆ ਨਹੀਂ ਉਹਨੂੰ, ਅਸੀਂ ਆਖਿਆ ਸਾਨੂੰ ਆਹ ਚੀਜ਼ ਚਾਹੀਦੀ ਆ, ਇਹ ਕਿੱਟ ਤੋਂ ਅਲੱਗ ਮੰਗਾ ਕੇ ਦਿੱਤੇ ਉਹਨਾਂ ਨੇ।
ਆਪਾਂ ਹਾਂ ਹਾਂ। ਠੀਕ ਹੈ ਵੀਰੇ, ਸਮਾਨ ਸੌਖਾ ਮਿਲ ਗਿਆ ਕਿ ਨਹੀਂ?
ਬਹੁਤ ਸੌਖਾ ਮਿਲ ਜਾਂਦਾ, ਬਹੁਤ ਸੌਖਾ ਮਿਲ ਜਾਂਦਾ, ਬਹੁਤ।
ਬਸ।
ਇਹ ਹੁਣ ਮੈਂ ਤੁਹਾਨੂੰ ਪੈਸਟਨ ਦੀ ਗੱਲ ਕੀਤੀ ਸੀ, ਇਹ ਚ ਜੇ ਆਹ ਥਾਂ ਦੀ ਪਲੇ ਬਿਲਕੁਲ ਹੈ ਨਹੀਂ ਸੀ ਇਹਦੇ,
ਹੂੰ ਹੂੰ।
ਇਹ ਆਹ ਚੀਜ਼ ਇਹਦੀ ਖਰਾਬ ਹੋਣੀ ਆ ਪੈਸਟਨ ਦੀ, ਹੋਰ ਕੋਈ ਚੀਜ਼ ਖਰਾਬ ਨਹੀਂ ਹੋਣੀ। ਰਿੰਗਾਂ ਵਾਲੀ ਥਾਂ ਬਿਲਕੁਲ ਸੈੱਟ ਸੀਗੀ। ਇਹਨੂੰ ਸਾਫ਼ ਕਰਕੇ, ਧੋ ਕੇ, ਰਿੰਗ ਪਾ ਕੇ, ਪੈਨ ਬਦਲ ਕੇ ਪੈਸਟਨ ਆਹੀ ਚੱਲ ਜਾਣੀ ਸੀ।
ਹੁਣ ਤੁਹਾਨੂੰ ਚੱਕਰ ਇਹ ਪੈ ਗਿਆ ਵੀ ਉਹ ਓਰੀਜਨਲ ਨਹੀਂ ਹੈਗੇ।
ਹਾਂ, ਇਹ 3500 ਤੋਂ 3000 ਰੁਪਏ ਦਾ ਆਪਣਾ ਇਹ ਖਰਚਾ ਬਚ ਸਕਦਾ ਸੀਗਾ।
ਹੂੰ। ਮੰਨ ਲਓ ਆਪਣੀ ਵੀਡੀਓ ਦੇਖ ਕੇ ਕੋਈ ਵੀ ਵੀਰ ਭਰਾ ਹਨਾ, ਇਹਦੇ ਇੰਜਣ ਜਦੋਂ ਆਪਾਂ ਜਿਵੇਂ ਹੁਣ ਤੁਸੀਂ ਤਾਂ ਇਹਦਾ ਚਲੋ ਉਹ ਗਲਤ ਪਏ ਸੀ ਤੇ ਇਹਦੇ ਚੇਂਜ ਕਰਤੇ, ਜੇ ਉਹ ਸਹੀ ਨਿਕਲਦੇ ਫਿਰ ਇਹਦਾ ਕੀ ਕੁਝ ਪਾਉਣਾ ਸੀਗਾ ਤੁਸੀਂ?
ਹੂੰ ਹੂੰ ਇਹ ਦੇਖਣਾ ਸੀ ਆਪਾਂ ਉਸਤਾਦ, ਆਹ ਪੈਨ ਇਹਦੇ ਵਿੱਚ ਪਾ ਕੇ ਨਾ ਪਲੇ ਦਾ ਪਤਾ ਲੱਗ ਜਾਂਦਾ।
ਹਾਂ।
ਇੱਕ ਓਰੀਜਨਲ ਪਲੇ ਬਹੁਤ ਥੋੜੀ ਹੁੰਦੀ ਆ, ਐਸ ਲੋਟ ਤਾਂ ਪਲੇ ਹੁੰਦੀ ਆ, ਐਸ ਲੋਟ ਨਹੀਂ ਹੁੰਦੀ।
ਠੀਕ। ਹੂੰ।
ਜੇ ਸਹੀ ਹੁੰਦਾ ਫਿਰ ਇਹ ਇਕੱਲੇ ਆਪਾਂ ਰਿੰਗ ਬਦਲਣੀ, ਸਲੀਵ ਬਦਲਣੀ ਸੀ ਤੇ ਪੈਨ ਬਦਲਣੀ ਸੀ, ਵਿੱਚ ਨਹੀਂ ਪੈਸਟਨ ਇਹੀ ਰਹਿਣ ਦੇਣੀ,
ਫਿਰ ਹੋਰ ਖਰਚਾ ਘੱਟ ਜਾਣਾ ਸੀ।
ਠੀਕ ਹੈ ਜੀ।
ਤੇ 3000 ਰੁਪਏ ਦਾ ਘੱਟੋ ਘੱਟ ਆਪਣਾ ਇਹੀ ਖਰਚਾ ਘਟ ਜਾਣਾ ਸੀ। ਜੇ ਤੁਹਾਨੂੰ ਮੈਂ 16 ਕਿਹਾ ਤੇ 12 13 ਤੇ ਹੀ ਆ ਜਾਣਾ ਸੀ ਇਹਨੇ।
ਹੂੰ। ਅੱਜ ਹੁਣ ਸ਼ੰਕਾ ਨਿਕਲ ਗਿਆ ਨਾ ਮੇਰੇ ਵੀਰਾਂ ਦਾ।
ਹਾਂ,
ਕਹਿੰਦੇ ਹੁੰਦੇ ਆ ਵੀ ਨਹੀਂ ਮੰਨਦੇ ਨਹੀਂ ਕਈ ਵੀਰ, ਪ੍ਰੈਕਟੀਕਲ ਦਿਖਾਤਾ ਆਪਾਂ ਤੁਹਾਨੂੰ।
ਜਿਹੜਾ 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 ਵੀਰ ਮਸ਼ੀਨ ਦਾ ਕੰਮ ਘਰੇ ਕਰਦਾ, ਤੂੜੀ ਵਾਲੀ ਮਸ਼ੀਨ ਦਾ ਜਾਂ ਕੋਈ ਵੀ ਆ, ਉਹ ਬੰਦਾ John Deere ਦਾ ਕੰਮ ਕਰ ਸਕਦਾ ਘਰੇ, ਘਰੇ ਕਰ ਸਕਦਾ,
ਹੂੰ। ਉਹ ਘਰੇ ਕਰ ਸਕਦਾ ਵੀ ਇੰਨਾ ਸੌਖਾ।
ਇੰਨਾ ਸੌਖਾ। ਇਹ ਤੇ ਆਪਾਂ ਮਹਾਰਾਜ ਸੁੱਖ ਰੱਖੇ।
ਹੂੰ
ਇਹਦੇ ਹੁਣ ਮੇਰੇ ਕੋਲੇ ਨਾ ਸਮੇਂ ਦੀ ਥੋੜੀ ਦਿੱਕਤ, ਤੁਹਾਨੂੰ ਕੰਮ ਦਿਖਾਊਂਗਾ।
ਹੂੰ ਹੂੰ ਹੂੰ
ਇਹਦੀ ਮੈਂ ਸਪੈਸ਼ਲ ਵੀਡੀਓ ਬਣਾ ਦੂੰਗਾ ਵੀ ਤੁਸੀਂ ਆਹ ਚੀਜ਼ਾਂ ਐ ਕੱਸਣੀਆਂ। ਨਹੀਂ, ਨੈੱਟ ਤੇ ਬਹੁਤ ਵੀਡੀਓ ਪਈਆਂ, ਤੁਹਾਡੇ ਕੋਲੇ ਸਮਾਨ ਪੂਰਾ ਹੋਣਾ ਚਾਹੀਦਾ।
ਹੂੰ। ਠੀਕ ਹੈ ਜੀ।
ਜਿਹੜਾ ਬੰਦਾ ਆਪਦੀ ਮਸ਼ੀਨ ਖੋਲ ਕੱਸ ਲੈਂਦਾ, ਉਹਨੂੰ ਇਹਦੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ।
ਹੂੰ।
ਇਹ ਤਾਂ ਆਪ ਹੀ ਖੁਦ ਹੀ ਕੰਮ ਕਰ ਸਕਦੇ ਆ।
ਵੀ ਸਿੱਧਾ ਸਮਾਨ ਕੱਢਿਆ,
ਇਹ ਕੋਈ ਬਾਹਲਾ ਇਹ ਨਹੀਂ ਵੀ ਇਹ ਮੈਂ ਹੀ ਕਰ ਸਕਦਾ ਜਾਂ ਫਲਾਨਾ ਮਿਸਤਰੀ ਕਰ ਸਕਦਾ, ਕੋਈ ਇਹ 'ਚ ਵੱਡੀ ਗੱਲ ਨਹੀਂ।
ਵੀ ਸਿੱਧਾ ਕੱਢਿਆ, ਉਹ ਸਮਾਨ ਪਾਇਆ, ਬਸ ਪਾਉਣ ਦਾ ਥੋੜਾ ਢੰਗ ਤਰੀਕਾ।
ਹਾਂ, ਬਸ ਗੌਰ ਰੱਖਣੀ ਆ, ਧਿਆਨ ਨਾਲ, ਠੰਡੇ ਦਿਮਾਗ ਨਾਲ।
ਹੂੰ
ਬਹੁਤ ਬੰਦੇ ਜਿਹੜੇ ਬਹੁਤ ਵਧੀਆ ਕੰਮ ਕਰ ਲੈਂਦੇ ਮੈਥੋਂ, ਤੇ ਉਹ ਇਸ ਗੱਲੋਂ ਜਗਦੇ ਰਹਿੰਦੇ, ਪਤਾ ਨਹੀਂ ਕਿੱਡਾ ਕਿਹਦੇ ਵਿੱਚ ਵਾਬ ਰੋਲਾ ਹੋਊਗਾ, ਕੁਛ ਵੀ ਨਹੀਂਗਾ।
ਹੂੰ
ਜਿਹੜੇ ਹੋਰ ਟਰੈਕਟਰ ਹੋਰਾਂ ਦੇ ਆਪਾਂ ਨੂੰ ਇਹ ਖਰਾ ਤੇ ਲੈ ਕੇ ਜਾਣਾ ਪੈਣਾ ਸਮਾਨ।
ਹੂੰ
ਇਹ 'ਚ ਸਭ ਤੋਂ ਵੱਡੀ ਖਾਸੀਅਤ ਇਹ ਆ, ਜਿਵੇਂ ਹਾਲੈਂਡ ਨੂੰ ਖਰਾ ਦੀ ਆ, ਉਹ ਇੱਥੇ ਆ ਕੇ ਮਸ਼ੀਨ ਫਿੱਟ ਕਰਕੇ ਇਹਨੂੰ ਗ੍ਰਾਈਂਡ ਕਰੂਗਾ ਨਾ, ਇਹਦਾ ਨਹੀਂ, ਇਹ ਫੰਡਾ ਨਹੀਂਗਾ।
ਹੂੰ।
ਇਹਦੀ ਸਭ ਤੋਂ ਸਹੂਲਤ ਇਹ ਆ,
ਵੀ ਇਹ ਤੇ ਗ੍ਰੈਂਡ ਗਰਾਊਂਡ ਵਾਲਾ ਜੱਬ ਹੀ ਖਤਮ।
ਕੋਈ ਨਹੀਂ। ਇਹ ਆ ਤੁਸੀਂ ਸਲੀਵ ਵਾਲਾ ਪੂਲਰ ਬਣਾ ਲੈਣਾ, ਇਹ ਸਲੀਵ ਬਾਹਰ ਨਿਕਲੇ ਆਉਣੀ ਆ, ਐਂ ਤਿੰਨ ਰਬੜ ਰਿੰਗ ਪਾ ਕੇ ਆਪਾਂ ਪਾ ਦੂਗੇ ਐਂ ਪੈਸਨ, ਕੋਈ ਫੰਡਾ ਨਹੀਂ।
ਹੂੰ ਹੂੰ। ਸਿੱਧਾ ਰਸਲ।
ਇੱਥੇ ਪੁਰਾਣੀ ਸਲੀਵ ਪਈ ਹੋਊਗੀ, ਤੁਹਾਨੂੰ ਮੈਂ ਦਿਖਾਉਣਾ।
ਵੈਸੇ ਪਿਸਟਨ ਪੈਂਦੇ ਦੀ ਨਾ ਮੈਂ ਵੀਡੀਓ ਸ਼ੂਟ ਕਰੀ ਆ, ਹੋ ਸਕਿਆ ਤੇ ਮੈਂ ਵਿੱਚ ਨਾਲ ਲਾਉਂਗਾ ਵੀ। ਵੀਰੇ ਨੇ ਜਦੋਂ ਪਿਸਟਨ ਫਿੱਟ ਕਰਿਆ ਸੀ ਨਾ, ਉਦੋਂ ਆਪਾਂ ਵੀਡੀਓ ਸ਼ੂਟ ਕਰੀ ਸੀਗੀ।
ਤੁਹਾਨੂੰ ਮੈਂ ਦੱਸਿਆ ਮੈਨੂੰ ਚੀਜ਼ਾਂ ਲਿਆਉਣ ਦਾ ਸ਼ੌਂਕ ਆ, ਤੁਹਾਡੇ ਕੋਲੇ ਸੰਦ ਪੂਰੇ ਹੋਣੇ ਚਾਹੀਦੇ ਆ। ਆਹ ਸਲੀਵ ਆ, ਇਹ ਤੁਹਾਡੇ ਕੋਲੇ ਪੂਲਰ ਹੋਵੇ ਕੱਢਣ ਵਾਲਾ, ਅਸੀਂ ਜਗਾੜ ਲਾ ਕੇ ਕੱਢਿਆ, ਅਸੀਂ ਜਗਾੜ ਲਾ ਕੇ, ਸਾਡੇ ਕੋਲੇ ਉਹ ਪੂਲਰ ਮਿਲਿਆ ਨਹੀਂ, ਮੰਗਵਾਉਣਾ।
ਹਾਂਜੀ, ਠੀਕ ਹੈ ਵੀਰੇ। ਹੂੰ। ਅੱਛਾ, ਤੁਸੀਂ ਜੁਗਾੜ ਲਾ ਕੇ ਕੱਢੀ।
ਅਸੀਂ ਗਰਾਰੀ ਲੈ ਕੇ ਉਹਦੀ ਆਪਣੇ ਸੁਪਰ ਸੀਡਰ ਦੀ, ਉਹ ਥੱਲੇ ਵਾਲੇ ਪਾਸੇ ਪਾ ਕੇ, ਉੱਤੇ ਲੰਮਾ ਨਟ ਪਾ ਕੇ ਪਾਸੇ ਗੁੱਟ ਕੇ ਰੱਖ ਕੇ ਕੱਸਤਾ, ਸਲੀਵ ਬਾਹਰ ਆ ਗਈ।
ਠੀਕ ਹੈ। ਹਾਂਜੀ।
ਤਿੰਨੇ ਸਲੀਬਾਂ ਹੀ ਪੱਟੀਆਂ।
ਤੁਸੀਂ ਦੇਸੀ ਜੁਗਾੜ ਨਾਲ ਕੱਢ ਲਿਆ।
ਹਾਂ, ਨਾਲੇ ਇਹ ਖਰਾਬ ਸੀਗਾ।
ਅੱਛਾ ਜੀ।
ਹਾਂ, ਕਈਆਂ ਥਾਵਾਂ ਤੇ ਤੁਹਾਡਾ ਜਗਾੜ ਕੰਮ ਕਰ ਜਾਂਦਾ, ਕਈਆਂ ਥਾਵਾਂ ਤੇ।
ਹੂੰ। ਕਈ ਜਗ੍ਹਾ ਤੇ ਹਾਂ ਵੀਰੇ, ਵੀ ਤਕਨੀਕ ਉਹ ਜਿਹੜੀ ਚੀਜ਼ ਬਣੀ ਉਹ ਨਹੀਂ ਕੰਮ ਕਰਦੀ ਉੱਥੇ।
ਹਾਂ, ਕਈ, ਪਰ ਤੁਹਾਨੂੰ ਚੀਜ਼ਾਂ ਪ੍ਰੋਪਰ ਚਾਹੀਦੀਆਂ। ਜਿਵੇਂ ਹੁਣ ਇਹਦੇ ਥੱਲੇ ਵਾਲੇ ਆਪਾਂ ਨਟ ਕੱਸੇ ਆ ਕਰੈਂਕ ਤੋਂ, ਗਜਨ ਪਿੰਨਾਂ ਵਾਲੇ ਥੱਲੇ ਵਾਲੇ ਆਪਾਂ ਸਪੈਸ਼ਲ ਉਹਦੇ ਵਾਸਤੇ ਉਹ ਲੈ ਕੇ ਆਂਦਾ, ਲਿਆਂਦਾ ਹੋਇਆ ਘਰੇ ਰੱਖਿਆ।
ਹਾਂਜੀ ਵੀਰੇ। ਹਾਂ ਵੀਰੇ ਕੋਲੇ ਟੂਲ ਤਾਂ ਇੰਨਾ ਨਾ, ਤੁਹਾਨੂੰ ਆਪਾਂ ਉਹ ਵੀ ਸਾਰੇ ਦਰਸ਼ਨ ਕਰਵਾਉਣੇ ਆ ਵੀ ਜਿਹੜਾ।
ਆ ਟਾਰਕ ਰੈਂਚ ਆ, ਇਹ ਜਿੰਨਾ ਕੰਪਨੀ ਕਹਿੰਦੀ ਓਨੇ ਤੇ ਕਰਕੇ ਆਪਾਂ ਇਹਨੂੰ ਕੱਸਿਆ, ਉਦੋਂ ਗਾਂਹ ਫ੍ਰੀ ਹੋ ਜਾਂਦਾ।
ਹਾਂ,
ਜਿਵੇਂ ਆਪਾਂ ਇਹਨੂੰ ਬੰਨ ਲਿਆ ਵੀ ਇਹਨੂੰ ਆਪਾਂ ਇੰਨੇ ਕਿਲੋ ਤੇ ਬੰਨਣਾ, ਇੰਨੇ ਆ ਕੀ ਹੁੰਦਾ NM
ਵੀ ਉਦੋਂ ਅਗਲਾ ਨੇ। ਹੂੰ। MM ਨਿਊਟਨ
ਹੈ, ਨਿਊਟਨ ਮੀਟਰ ਅੱਡੋ ਅੱਡ ਆ। ਇਹਦਾ ਜਿਹੜਾ ਨਿਊਟਨ ਮੀਟਰ ਆ ਵੀ ਇਹਨੂੰ ਇੰਨੇ ਤੇ ਬੰਨਣਾ ਆਪਾਂ, ਉਹ ਤੇ ਕਰ ਲੈਣਾ ਇਹਨੂੰ ਖੋਲ ਕੇ ਕੱਸ ਕੇ।
ਹੂੰ।
ਇਹਨੇ ਉਦੋਂ ਗਾਂਹ ਨਟ ਕੱਸਣਾ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ।
ਅੱਛਾ ਜੀ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ।
ਤੁਹਾਨੂੰ ਦੱਸੂਗਾ ਇਹ, ਜਿਵੇਂ ਆਪਣਾ ਰੈਚੜ ਨਹੀਂ ਹੁੰਦਾ ਦੂਜੇ ਪਾਸੇ ਨੂੰ ਫ੍ਰੀ ਹੁੰਦਾ, ਇਹਨੇ ਦੱਸ ਦੇਣਾ ਉਦੋਂ ਗਾਂਹ ਤੁਸੀਂ ਕਿੰਨਾ ਕੱਸਣਾ ਨਟ।
ਹਾਂ ਹੂੰ
ਇੱਕ ਵਾਰ ਕੜਕ ਕਰੂਗਾ ਵੀ ਮੈਂ ਫ੍ਰੀ ਆ, ਹੁਣ ਤੂੰ ਉਦੋਂ ਗਾਂਹ ਕਿੰਨਾ ਕੁ ਜ਼ੋਰ ਲਾਉਣਾ।
ਹੂੰ। ਉਹ ਤੋਂ ਆਦਾ ਸਿਸਟਮ ਦੇਖ ਲਓ।
ਹਾਂ
ਇਹਦਾ ਵੀਰੇ ਫਿਰ ਤਾਂ ਸੁੱਖ ਬਹੁਤ ਹੋਊ ਯਾਰ, ਨਟ ਫ੍ਰੀ ਨਹੀਂ ਹੋਊ ਹਨਾ ਆਪਾਂ ਨੂੰ ਮਤਲਬ ਨਹੀਂ।
ਹਾਂ, ਨਾ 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 ਨਾ,
ਤੇ ਇਹ ਜਿਹੜੇ ਤੁਸੀਂ ਨਟ ਹੁਣ ਕੱਸਦੇ ਪਏ ਹੋ, ਤੁਹਾਨੂੰ ਕਿਵੇਂ ਪਤਾ ਵੀ ਇੰਨੇ ਕੁ ਤੇ ਕੱਸਣੇ ਆ?
ਕਿਵੇਂ ਇਹਦੀ ਤੁਸੀਂ ਸਰਚ ਮਾਰੋ, ਇਹ 56 ਨਿਊਟਨ ਮੀਟਰ ਤੇ ਕੱਸਦੇ ਆ।
ਓਕੇ,
ਹਾਂ, ਇਹ ਅੱਡੋ ਅੱਡ ਹੁੰਦਾ, 56 ਨਿਊਟਨ ਮੀਟਰ ਤੇ ਆਪਾਂ ਕੱਸਿਆ ਇਹਦਾ ਨਟ ਥੱਲੇ ਵਾਲਾ।
ਠੀਕ ਹੈ।
ਪਲੇ ਦੇਖ ਲਈ, ਇਹੋ ਜਿਹੀਆਂ ਚੀਜ਼ਾਂ ਤਾਂ ਤੁਹਾਨੂੰ ਦੇਖਣੀਆਂ ਪੈਣਗੀਆਂ, ਪਰ ਇਹ ਨਹੀਂ ਵੀ ਤੁਹਾਨੂੰ ਇਹ ਬਹੁਤ ਵੱਡੀ ਗੱਲ ਹੈ, ਐਡਾ ਕੋਈ ਇਹ ਚ ਹੈ ਨਹੀਂਗਾ, ਕੋਈ ਕੰਮ ਨਹੀਂਗਾ।
ਹੂੰ।
ਇਹ 2-3 ਘੰਟਿਆਂ ਚ ਜੇ ਕਰੈਂਕ ਦਾ ਕੰਮ ਨਾ ਹੋਵੇ, ਹੈੱਡ ਦਾ ਕੋਈ ਜ਼ਿਆਦਾ ਕੰਮ ਨਾ ਹੋਵੇ, 2-3 ਘੰਟਿਆਂ ਚ ਇਹਦਾ ਇੰਜਨ ਹੋ ਜਾਊਗਾ।
ਇੰਜਨ ਹੋ ਕੇ ਕੰਮ ਓਕੇ।
ਹਾਂ, ਦੁਬਾਰਾ ਹੋ ਜਾਊਗਾ।
ਇਹਨੂੰ ਇਹ ਇੰਜਨ ਕਰਕੇ ਇਹਦਾ ਹੋਰ ਵੀ ਕੁਝ ਕਰਨਾ ਵੀਰੇ?
ਨਹੀਂ, ਇਹ ਇਹਦੀ ਨਾ ਆ ਇਹ ਖਤਰੋਂ ਕਾ ਖਿਲਾੜੀ ਇਹਨੇ ਟਾਪੂ ਟੂਪੂ ਵਾਵਾ ਲਾਏ ਆ, ਤੇ ਇਹਦੀ ਆ ਸਾਰਾ ਕੀਤਾ ਸਿਸਟਮ ਚੇਂਜ, ਮਗਰਾੜ ਮੰਗਰੋੜ ਸ਼ੋ ਸ਼ੂ ਸਭ ਕੁਝ ਚੇਂਜ ਕਰ ਦੇਣਾ।
ਅੱਛਾ, ਵੀ ਉਹ ਚੇਂਜ ਕਰਨਾ। ਸ਼ੋ ਸ਼ੂ ਨਵੀਂ ਲਾਉਣੀ ਜਾਂ ਰੰਗ ਰੂੰਗ ਕਰਨੀ ਆ ਵੀਰੇ?
ਨਹੀਂ ਨਹੀਂ, ਨਵੀਂ ਲਾਉਣੀ।
ਉਹ ਕਿੰਨੇ ਕੁ ਦੀ ਆ ਜਾਂਦੀ ਹੈ?
ਉਹ 47 47 ਤੇ 6
47 ਤੇ 6 ਹੋ ਗਏ 53।
ਹੈ।
53।
ਤੁਸੀਂ ਸਾਰਾ 60,000 ਚ ਮੰਨ ਕੇ ਚੱਲੋ ਸਾਰਾ, ਕਿਉਂਕਿ ਇਹਦੇ ਆ ਪੱਲੇ ਨਹੀਂ ਮਿਲਦੇ ਜਿਹੜੇ ਆਪਣੇ ਆਮ ਟਰੈਕਟਰਾਂ ਦੇ ਟੈਂਕੀ ਵਾਲਾ ਕਹਿ ਸਕਦੇ ਆ, ਕੌਲ ਕਹਿੰਦੇ ਇਹਨੂੰ, ਕੌਲ ਨਹੀਂ ਆਉਂਦੇ ਨਾਲ ਇਹਦੇ।
ਇਹ ਸਾਰਾ। ਹੂੰ ਹੂੰ ਹੂੰ।
ਉਹ 58 5000 ਦੇ ਨੇੜੇ ਤੇੜ ਆਸ-ਪਾਸ ਆ, ਉਹ ਵੱਖਰੇ ਲੈਣੇ ਪੈਂਦੇ ਆਪਾਂ ਨੂੰ।
ਠੀਕ ਹੈ ਵੀਰੇ। ਵੀ 58,000 ਚ ਅਗਲੀ ਸ਼ੋ ਸਾਰੀ ਇੱਥੋਂ ਤੱਕ ਮਗਰਾਟ ਵਿੱਚ ਵੀ 58,000 ਚ ਮਿਲ ਜੂ ਆਪਾਂ ਨੂੰ ਸਾਰਾ।
ਹਾਂ ਹਾਂ ਹਾਂ, ਵਿੱਚ ਹਾਂ ਹਾਂ।
ਤੇ ਯਾਰ ਜਾਇਜ਼ ਹੀ ਆ ਰੰਗ ਕਰਵਾਉਣ ਨਾਲੋਂ ਹਨਾ।
ਬਈ ਹੁਣ ਕਈਆਂ ਵੀਰਾਂ ਨੂੰ ਉਵੇਂ ਲੱਗਣਾ ਯਾਰ ਗੁੱਸਾ ਵੀ ਇਹ ਬੋਤਲੇ ਫੋਲੀ ਜਾਂਦਾ।
ਹੂੰ
ਤੁਸੀਂ ਨਾ ਜਦੋਂ ਵੀ ਕੋਈ ਚੀਜ਼ ਲੈਣੀ ਆ, ਜੇ ਕਿਤੇ ਲੈਣ ਗਏ ਆ, ਪਹਿਲਾਂ ਉਹਦਾ ਰੇਟ ਪਤਾ ਕਰ ਲਓ ਕੰਪਨੀ ਚੋਂ।
ਹੂੰ ਹੂੰ ਹੂੰ।
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਇਹਦੇ ਹੁਣ ਉੱਤੇ ਡਿਸਕਾਊਂਟ ਚੱਲਦਾ ਇਹਦੀ ਸ਼ੋਅ ਤੇ।
ਇਹਦੀ ਸ਼ੋਅ ਤੇ ਅੱਜ ਦੀ ਡੇਟ 'ਚ।
ਹਾਂ, ਇਹਦੀ ਜਿਹੜੀ ਕਿੱਟ ਆਉਂਦੀ ਕੰਪਲੀਟ, ਉਹ ਤੇ ਡਿਸਕਾਊਂਟ ਆ।
ਹਾਂਜੀ।
ਡਿਸਕਾਊਂਟ 47,000 ਦੀ ਕਿੱਟ ਸੀ, ਜਿਹ ਚ ਮਡਗਾੜ ਸੀਗੇ, ਸ਼ੋਅ ਸੀ, ਮੂਹਰਲੀ ਪੱਲੇ ਸੀਗੇ, ਮੂਹਰਲੀਆਂ ਲਾਈਟਾਂ ਸੀ, ਲਾਈਟਾਂ ਵਾਲਾ ਬੀਮ ਸੀਗਾ, ਮਗਰਲੀ ਲਾਈਟ ਸੀਗੀ, ਡੰਡੇ ਸੀਗੇ,
ਹੂੰ ਹੂੰ ਹੂੰ। ਅੱਛਾ, ਡੰਡਿਆਂ ਤੱਕ ਲਾਈਟ ਸਾਰਾ ਕੁਝ।
ਸਾਰਾ ਕੁਝ ਸੀਗਾ। ਤੇ ਇਕੱਲੇ ਕੌਲ ਨਹੀਂ ਮਿਲਦੇ ਆਪਾਂ ਨੂੰ ਉਹਦੇ ਵਿੱਚ।
ਹਾਂ ਹਾਂ ਹਾਂ।
ਆਹ ਇੱਕ ਪੱਤੀ ਹੁੰਦੀ ਜਿਹੜੀ ਆਪਣੀ ਪੁਰਾਣੀ ਸ਼ੋਅ ਵਾਲੀ ਲੱਗ ਜਾਣੀ ਆ, ਲੌਕ ਮੂਹਰਲਾ।
ਹਾਂਜੀ,
ਤੁਹਾਨੂੰ ਮੈਂ 60,000 ਰੁਪਈਆ ਕਿਹਾ, 60,000 ਸਣੇ ਇੰਡੀਕੇਟਰ ਕੰਪਲੀਟ ਹੋ ਜਾਊਗਾ। ਹਾਂ, ਤੇ ਜੇ ਤੁਸੀਂ ਇਹੀ ਰੇਟ ਤੁਸੀਂ ਕਿਸੇ ਵੀ ਕਬਾੜੀਏ ਤੋਂ ਲੈਣ ਜਾਂਦੇ ਆ, ਤੁਹਾਨੂੰ 35 ਤੋਂ 36,000 ਦੇ ਮਗਰਾੜ ਦੇਣੇ ਕੰਪਲੀਟ ਉਹਨੇ।
ਇੰਡੀਕੇਟਰ ਵੀ ਵਿੱਚ। ਜਿੱਥੋਂ ਵੀ, ਹਾਂ। ਹੂੰ। ਉਹ ਇਕੱਲੇ ਮਗਰਾਟ ਹੀ ਮਿਲਣੇ।
ਹਾਂ।
ਇਹ ਨਾਲੇ ਏਜੰਸੀ ਚ ਓਰੀਜਨਲ ਆ, ਗਰੰਟੀ ਉਹ।
ਹਾਂ, ਓਰੀਜਨਲ, ਕੋਈ ਪੇਂਟ ਨਹੀਂ ਕਰਨਾਗਾ ਤੁਸੀਂ, ਸਟicker ਲੱਗੇ ਆਉਣੇ, ਸਭ ਕੁਝ ਲੱਗਾ ਹੋਣਾ।
ਹੂੰ। ਸਾਰਾ ਕੁਝ।
ਕੌਲ ਤੇ ਨਹੀਂ ਲੱਗੇ ਸਟicker ਕੱਲੇ ਆ ਜਿਹੜੇ ਇਹਨਾਂ ਤੇ ਸਟicker ਹੈ ਨਹੀਂ, ਇਹ ਤੇ ਲਾਉਣੇ ਪੈਣੇ ਆ, ਬਾਕੀ ਤੁਹਾਨੂੰ ਸਟicker ਵੀ ਲੱਗੇ ਮਿਲਣ।
ਹਾਂ ਹਾਂ, ਠੀਕ ਆ ਵੀਰੇ। ਤੇ ਇਹ ਟਰੈਕਟਰ ਵੀਰੇ ਪਿੱਛੋਂ ਸਾਰਾ ਸਹੀ ਸਲਾਮਤ ਕਿ ਪਿੱਛੋਂ ਵੀ ਕਰਨਾ?
ਪਿੱਛੋਂ ਸਹੀ ਆ, ਜਮਾ ਓਕੇ ਹੈ।
ਪਿੱਛੋਂ ਜਮਾ ਹੈ ਟਨਾ ਟਨ।
ਲੈਫਟ ਇਹਦੀ ਸਹੀ ਆ, ਗੇਅਰ ਇਹਦਾ ਸਹੀ ਆ, ਕਲੱਚ ਇਹਦਾ ਠੀਕ ਆ।
ਇਹ ਕਿੰਨਾ ਮਾਡਲ ਆ ਟਰੈਕਟਰ, ਪਤਾ ਕੁਛ?
ਇਹ 2002।
2002। ਹੁਣ ਜਾਂ ਇਹ ਪਹਿਲਾਂ ਪਹਿਲਾਂ ਖੁੱਲਿਆ ਟਰੈਕਟਰ ਕਿ ਨਹੀਂ?
ਹਾਂ, ਖੁੱਲਿਆ, 5 ਸਾਲ ਪਹਿਲਾਂ ਖੁੱਲਿਆ।
ਪਹਿਲਾਂ 5 ਸਾਲ ਪਹਿਲਾਂ।
ਹਾਂ,
ਤੇ ਹੁਣ ਕੀ ਦਿੱਕਤ ਇਹਨੂੰ ਆਈ ਸੀ?
ਹੁਣ ਇਹ ਨਾ ਏਅਰ ਕਲੀਨਰ ਉਹਨਾਂ ਨੇ ਸਾਫ਼ ਸੂਫ ਨਹੀਂ ਕੀਤਾਗਾ, ਜਿਉਂ ਸੀ ਐਂ ਬੰਦ ਸੀ, ਇਹ ਮਿੱਟੀ ਖਿੱਚ ਗਈ।
ਠੀਕ ਹੈ ਜੀ, ਉਹਦੇ ਕਰਕੇ ਫਿਰ ਇੰਜਣ ਹੈ।
ਹਾਂ, ਮਿੱਟੀ ਖਿੱਚਣ ਨਾਲ ਉਹ ਇੰਨਾ ਕੁ ਉਹਨਾਂ ਨੇ ਕਰਤਾ ਕੰਮ ਵੀ ਜਿੱਦਣ ਅੱਜ ਖਿੱਚੀ ਆ, ਉਦੋਂ ਦੂਜੇ ਤੀਜੇ ਦਿਨ ਹੀ ਉਹਨਾਂ ਨੇ ਖਲਿਆਰਤਾ।
ਹੂੰ
ਇਹਦੇ ਕਰਕੇ ਹੋਰ ਚੀਜ਼ਾਂ ਇਹਦੀਆਂ ਖਰਾਬ ਨਹੀਂ ਹੋਈਆਂ, ਕਰੰਕ ਕਰੰਕ ਬਚੀ ਸੀ, ਕੇਮ ਸ਼ਾਫਟ ਬਚੀ ਸੀ, ਸਾਰਾ ਕੁਝ ਬਚਿਆ ਸੀਗਾ।
ਹੂੰ।
ਆਪਾਂ ਇਹ ਨਾ ਇਹ ਟਰੈਕਟਰ ਦਾ ਡਿਜ਼ਾਈਨ ਇਸ ਹਿਸਾਬ ਦਾ ਵੀ ਜਦੋਂ ਤੁਸੀਂ ਇਹਨੂੰ 10,000, ਇਹ ਤੁਸੀਂ ਸਰਚ ਮਾਰ ਲਿਓ, ਮੇਰੀ ਗਿਣਤੀ ਇੱਧਰ ਉੱਧਰ ਹੋ ਸਕਦੀ ਹੈ, ਉਹ ਵਿਦਵਾਨ ਫਿਰ ਗਲਤ ਹੋ ਜਾਂਦਾ ਕੰਮ।
ਉੱਤੋਂ ਉੱਤੋਂ। ਹੂੰ ਹੂੰ ਹੂੰ। ਕੋਈ ਗੱਲ ਨਹੀਂ।
ਉਹ ਸਰਚ ਮਾਰ ਲਓ ਵੀ ਇਹਦਾ ਇੰਜਣ ਕਿੰਨਾ ਟਾਈਮ ਚਲਾਉਣਾ, ਤੇ ਇਹ ਤੇ 10,000 12,000 ਰੁਪਈਆ ਲਾ ਕੇ ਇਹ ਤੁਹਾਡਾ 10 12,000 ਮਹੀਨਾ 2 ਮਹੀਨਿਆਂ ਚ ਮੋੜ ਦਿੰਦਾ। ਇਹ ਇਸ ਹਿਸਾਬ ਨਾਲ ਡਿਜ਼ਾਈਨ ਕੀਤਾ।
ਹਾਂਜੀ
ਆਪਣੇ ਰਿੰਗ ਸਲੀਪ ਪੈਸਟਨ ਤੇ ਸਲੀਬ ਵੱਢੀ ਗਈ, ਇਹ ਤੇ ਤੁਸੀਂ 10,000 ਰੁਪਈਆ ਲਾ ਦਿਓ, ਇਹ ਦੁਬਾਰਾ ਫੇਰ ਉਹ ਜਿਹਦਾ ਹੋ ਜਾ ਹੋ ਗਿਆ।
ਹਾਂਜੀ। ਹੂੰ
ਜੇ ਆਪਾਂ ਇਹ ਤੇ ਉਨੇ ਪੈਸੇ ਲਾਉਂਦੇ ਨਹੀਂਗੇ, ਜਦੋਂ ਇਹ ਇੱਥੇ ਅੱਗ ਮੱਚਦੀ ਆ, ਉਹ ਜਿਹਨੂੰ ਬਲੋ ਕਹਿ ਦਿੰਦੇ ਥੱਲੇ ਜਾਣ ਲੱਗ ਪੈਂਦੀ ਆ, ਉਹਦੇ ਨਾਲ ਸਾਰਾ ਤੇਲ ਛੇਤੀ ਕਾਲਾ ਹੋਣ ਲੱਗ ਪੈਂਦਾ, ਸਾਰੀਆਂ ਚੀਜ਼ਾਂ ਵੱਢੀਆਂ ਜਾਂਦੀਆਂ।
ਹੂੰ ਹੂੰ ਹੂੰ। ਵੀ ਥੱਲਿਓਂ ਵੀ ਸਾਰਾ ਖਰਾਬ ਹੋ ਜਾਣਾ।
ਇਹਨੂੰ ਆਏ ਜਿਹੜੇ ਹੁਣ ਕਈ ਆਪਾਂ ਕਹਿੰਦੇ 20-20 ਸਾਲ ਟਰੈਕਟਰ ਖੁੱਲਦੇ ਨਹੀਂਗੇ, ਉਹ ਵੀਰੇ 20 ਸਾਲਾਂ 'ਚ ਚੱਲਿਆ ਤਾਂ ਹੈਗਾ ਹੀ ਅਕਸਰ, ਜਿਹੜਾ ਨਹੀਂ ਚੱਲਿਆ ਉਹ ਤਾਂ ਗੱਲ ਵੱਖਰੀ ਆ।
ਹਾਂਜੀ ਵੀਰੇ। ਹੂੰ।
ਪਰ ਉਹ ਜੇ ਤੁਹਾਨੂੰ ਪਤਾ ਵੀ ਇਹ ਤੇਲ ਛੇਤੀ ਕਾਲਾ ਕਰਦਾ ਹੈ, ਇਹਦੀ ਖਿਚਾਈ ਘਟ ਗਈ ਆ, ਫਿਰ ਇਹਦਾ ਕੋਈ ਜ਼ਿਆਦਾ ਝੰਜਟ ਨਹੀਂਗਾ, ਕੁਛ ਨਹੀਂ ਕਰਨ ਦੀ ਲੋੜ, ਤਿੰਨ ਸਲੀਬਾਂ ਤੇ ਆਹ ਸਮਾਨ ਚੇਂਜ ਕਰ ਦੇਣਾ, ਪਰ ਰਿੰਗ ਤੇ ਸਲੀਬਾਂ ਲਾ ਦਿਓ, ਹੋਰ ਕੁਛ ਨਹੀਂ ਕਰਨ ਦੀ ਲੋੜ, ਪੈਸਟਨ ਵੀ ਉਹ ਹੀ ਰਹਿਣ ਦਿਓ।
ਉਹ ਤਾਂ। ਹੂੰ। ਓਕੇ, ਵੀ ਜਮਾਂ ਸਸਤੇ 'ਚ ਹੀ ਸਰ ਜਾਣਾ।
ਹਾਂ
ਸਰਵਿਸ ਜਿੰਨੇ ਪੈਸੇ ਥੋੜੇ ਬਹੁਤੇ ਵੱਧ ਲੱਗਣੇ ਆ, ਵੀ ਕੋਈ ਜ਼ਿਆਦਾ ਨਹੀਂ ਲੱਗਣਾ ਆਪਣਾ।
ਹਾਂ।